ਦੇ ਜਵਾਕ ਨੇ, ਉਹਨਾਂ ਨੂੰ ਦੇਖੋ ਤੁਸੀਂ, ਇੱਕ ਇੱਕ ਕੱਲੀ ਕੱਲੀ ਕੁੜੀ, ਕੱਲਾ ਕੱਲਾ ਮੁੰਡਾ ਕੁੜੀ, ਦੱਸੋ ਕਿੱਥੇ ਜਾਣਗੇ ਉਹ? ਟਿੱਪਰ ਵਾਲੇ ਨੇ ਦਾਰੂ ਪੀ ਰੱਖੀ ਸੀਗੀ, ਕੋਈ ਕਾਗਜ਼ ਨਹੀਂ, ਕੋਈ ਪੱਤਰ ਨਹੀਂ, ਇੱਕ ਸੌ ਵੀਹ ਦੇ ਭਜਾ ਰਹੇ ਨੇ। ਪੰਜ ਸੌ ਰੁਪਏ ਉਹਨਾਂ ਨੂੰ ਮਿਲਦਾ, ਇੱਕ ਗੇੜੇ ਦਾ ਪੰਜ ਸੌ ਰੁਪਏ ਮਿਲਦਾ, ਜਿੰਨੀ ਜਲਦੀ ਲਾਣਗੇ। ਗਵਰਨਮੈਂਟ ਕਰੇ ਤਾਂ ਸਹੀ ਕੁਛ। ਮੈਂ ਕਹਿੰਦਾ ਇੱਕ ਆਪਾਂ ਸਮਾਣੇ ਵਾਲੇ ਕਿਹੜਾ ਮਰ ਗਏ, ਇੱਕ ਹਸਪੀਟਲ ਨਹੀਂ ਬਣਾ ਸਕਦੇ? ਬੋਲੋ ਮੇਰੇ ਨਾਲ ਵੀ, ਹਸਪੀਟਲ ਬਣਾਵਾਂਗੇ। ਮੈਂ ਕਰਦਾ ਸਭ ਤੋਂ ਜ਼ਿਆਦਾ ਹੱਥ ਚੱਕੋ ਹਸਪੀਟਲ ਦਾ।
ਜਦੋਂ ਤੱਕ
ਹਸਪੀਟਲ ਲਈ ਹੱਥ ਚੱਕੋ।
ਮਰੀਜ਼
ਬੋਲੋ ਕਿ ਸਾਰੇ ਜਣ ਸਾਥ ਹੋਗੇ ਮੇਰਾ। ਮੈਂ ਚੱਕਦਾ ਇਹ ਮੁੱਦਾ, ਮੈਂ ਸਾਈਂ ਮੰਦਰ ਦਾ ਪ੍ਰਧਾਨ। ਹਸਪੀਟਲ ਬਣਾਉਣ ਦਾ ਮੁੱਦਾ, ਅਗਰਵਾਲ ਧਰਮਸ਼ਾਲਾ ਤੋਂ ਜਗ੍ਹਾ ਦਵਾਓ। ਉਹਨਾਂ ਨੇ ਕੀ ਕਰਨੀ ਹੈ ਜਗ੍ਹਾ ਢਾਈ ਕਿੱਲੇ? ਹਾਂ, ਨਾਮ ਰੱਖਾਂਗੇ ਅਗਰਵਾਲ ਵੈਲਫੇਅਰ ਸੁਸਾਇਟੀ। ਠੀਕ ਹੈ ਜੀ, ਤੁਸੀਂ ਸਾਥ ਦਿਓ ਸਾਰਾ ਜਣੇ। ਕੀ ਪੰਜਾਹ ਪੰਜਾਹ ਹਜ਼ਾਰ ਰੁਪਏ ਇੱਕ ਹਸਪੀਟਲ ਨਹੀਂ ਬਣਾ ਸਕੇ ਆਪਾਂ? ਆਪਾਂ ਰੋਜ਼ ਸੁਣਦੇ ਉਹ ਮਰ ਗਿਆ, ਉਹ ਮਰ ਗਿਆ, ਐਕਸੀਡੈਂਟ ਨਾਲ ਉਹ ਮਰ ਗਿਆ, ਪਟਿਆਲੇ ਤੱਕ ਪਹੁੰਚਿਆ ਹੀ ਨਹੀਂ ਹੈਗਾ। ਟਾਈਮ ਕਰੋ, ਇੰਟਰਵਿਊ ਲੈਣੀ ਹੈ ਸਾਡੇ ਵਰਗੇ ਦੀ ਲਓ। ਕੀ ਇੰਟਰਵਿਊ ਲੈ ਰਹੇ ਹੋ? ਜਿਨ੍ਹਾਂ ਦੇ ਜਵਾਕ ਨੇ, ਉਹਨਾਂ ਨੂੰ ਦੇਖੋ ਤੁਸੀਂ, ਇੱਕ ਇੱਕ ਕੱਲੀ ਕੱਲੀ ਕੁੜੀ, ਕੱਲਾ ਕੱਲਾ ਮੁੰਡਾ ਕੁੜੀ, ਦੱਸੋ ਕਿੱਥੇ ਜਾਣਗੇ ਉਹ? ਟਿੱਪਰ ਵਾਲੇ ਨੇ ਦਾਰੂ ਪੀ ਰੱਖੀ ਸੀਗੀ, ਕੋਈ ਕਾਗਜ਼ ਨਹੀਂ, ਕੋਈ ਪੱਤਰ ਨਹੀਂ, ਇੱਕ ਸੌ ਵੀਹ ਦੇ ਭਜਾ ਰਹੇ ਨੇ। ਪੰਜ ਸੌ ਰੁਪਏ ਉਹਨਾਂ ਨੂੰ ਮਿਲਦਾ, ਇੱਕ ਗੇੜੇ ਦਾ ਪੰਜ ਸੌ ਰੁਪਏ ਮਿਲਦਾ, ਜਿੰਨੀ ਜਲਦੀ ਲਾਣਗੇ। ਗਵਰਨਮੈਂਟ ਕਰੇ ਤਾਂ ਸਹੀ ਕੁਛ। ਕੋਈ ਕੁਝ ਕਰਨ ਨੂੰ ਤਿਆਰ ਨਹੀਂ। ਅੱਜ ਜਾਓਗੇ, ਜਾ ਕੇ ਆਪਣਾ ਪੈ ਜਾਓਗੇ ਆਰਾਮ ਨਾਲ। ਜਿੰਨੇ ਵੀ ਮੈਂ ਸਾਰਿਆਂ ਨੂੰ ਅੱਜ ਪੰਜ ਵਜੇ ਦਾ ਸੱਦਾ ਦਿੰਦਾ, ਜਿਹੜੇ ਵੀ ਸਕੂਲ ਪਟਿਆਲੇ 'ਚ ਪੜ੍ਹ ਰਹੇ ਨੇ, ਸਕੂਲ ਦੇ ਨਿਵਾਸੀ, ਉਹ ਸਾਰੇ ਅਗਰਵਾਲ ਧਰਮਸ਼ਾਲਾ 'ਚ ਮਿਲੋ। ਸਾਰਿਆਂ ਦੀਆਂ ਵੈਨਾਂ ਚੈੱਕ ਕਰੀਆਂ ਜਾਣਗੀਆਂ ਜਾਂ ਨਵੀਆਂ ਵੈਨਾਂ ਪਾਵਾਂਗੇ। ਲੱਖ ਲੱਖ ਰੁਪਏ ਨਹੀਂ ਪਾ ਸਕਦੇ ਆਪਾਂ? ਜਦ ਆਪਾਂ ਸਕੂਲਾਂ 'ਚ ਪੜ੍ਹਾ ਸਕਦੇ ਆ ਤਾਂ ਆਪਾਂ ਇੱਕ ਲੱਖ ਰੁਪਏ ਨਹੀਂ ਪਾ ਸਕਦੇ ਹੈਗੇ? ਆਪਣੀਆਂ ਵੈਨਾਂ ਖਰੀਦਾਂਗੇ, ਵਧੀਆ ਵੈਨਾਂ ਖਰੀਦਾਂਗੇ। ਇਹ ਸਾਰੀਆਂ ਬਿਨਾਂ ਉਸ ਤੋਂ, ਬਿਨਾਂ ਆਪਣਾ ਬਲੂਨ ਤੋਂ ਹੁੰਦੀਆਂ ਨੇ, ਬਿਨਾਂ ਕੋਈ ਸਿਕਿਉਰਿਟੀ ਤੋਂ ਹੁੰਦੀਆਂ ਨੇ, ਸਸਤੀਆਂ ਹੁੰਦੀਆਂ ਨੇ, ਕਿਉਂਕਿ ਉਹਨਾਂ ਨੂੰ ਕੋਈ ਕਿਰਾਇਆ ਹੀ ਨਹੀਂ ਮਿਲਦਾ ਹੈਗਾ। ਛੇ ਛੇ ਲੱਖ ਵਾਲੀ, ਚਾਰ ਚਾਰ ਲੱਖ ਵਾਲੀਆਂ ਗੱਡੀਆਂ ਆਪਾਂ ਭੇਜਦੇ ਨੇ ਆਪਣੇ ਜਵਾਕਾਂ ਨੂੰ। ਇਹਦੇ ਉੱਤੇ ਪੂਰਾ ਮੁੱਦਾ ਹੋਣਾ ਚਾਹੀਦਾ। ਸਾਰੇ ਜਣੇ ਪੰਜ ਵਜੇ ਮਿਲੋ, ਜਿਨ੍ਹਾਂ ਦੇ ਜਵਾਕ ਆਪਣਾ ਪਟਿਆਲੇ ਪੜ੍ਹਦੇ ਨੇ। ਠੀਕ ਹੈ ਜੀ, ਸਾਰਾ ਆਪਣਾ ਸੈਟਿੰਗ ਕਰੋ। ਲੱਖ ਰੁਪਏ 'ਚ ਕੋਈ ਨਹੀਂ ਮਰਿਆ ਜਾ ਰਿਹਾ ਹੈਗਾ। ਜਵਾਕਾਂ ਨੂੰ ਮਾਰਨ ਤੋਂ ਵਧੀਆ ਲੱਖ ਰੁਪਏ ਭਰ ਦਿਓ। ਠੀਕ ਹੈ ਨਾ ਜੀ? ਇਹ ਹਜੇ ਰੁਕੋ, ਜਿੰਨੀਆਂ ਮੇਰੇ ਮਨ ਚ ਗੱਲਾਂ ਨੇ ਸਾਰੀਆਂ ਆਉਣਗੀਆਂ ਜੀ। ਹਸਪੀਟਲ ਦਾ ਕਰੋ ਜੀ। ਐਮਐਲਏ ਸਾਹਿਬ, ਐਕਸ ਐਮਐਲਏ ਸਾਹਿਬ ਤੇ ਐਮਐਲਏ ਮੌਜੂਦਾ, ਹਸਪੀਟਲ ਵਾਸਤੇ ਦੱਸੋ ਤੁਸੀਂ ਕੀ ਕਰ ਰਹੇ ਹੋ? ਬੋਲੋ, ਬੋਲੋ ਬਈ, ਮੈਂ ਗਲਤ ਕਰ ਰਿਹਾ? ਠੀਕ ਹੋ।
ਪਤਾ ਨਹੀਂ ਹੁੰਦਾ ਸਰਕਾਰ। ਇਹ ਇੰਟਰਵਿਊ ਲਈ ਜਾਂਦੇ ਨੇ ਪਤਾ ਨਹੀਂ ਕਿੱਥੇ ਕਿੱਥੇ। ਆਮ ਬੰਦੇ ਦੀ ਕਿਹੜੀ ਇੰਟਰਵਿਊ ਆ ਤੁਹਾਡੀ? ਫੋਰ ਲੈਨ ਫੋਰ ਲੈਨ ਨੂੰ ਜਿੰਨਾ ਜਲਦੀ ਦਾ ਹੋ ਸਕਦਾ ਜਲਦੀ ਤੋਂ ਬਣਵਾਓ, ਨਹੀਂ ਇਹ ਵੀ ਐਕਸੀਡੈਂਟ ਹੋਊਗਾ।
ਸਾਡਾ ਰੋਡ ਫੋਰ ਲਾਈਨ ਕਰ ਲਓ, ਟੂਲ ਟੈਕਸ ਲਾ ਦਿਓ, ਕੀ ਦਿੱਕਤ ਹੈ ਜੀ?
ਮੇਰੀ ਆਪਣੀ ਜਨਤਾ ਆਵਾਜ਼ ਚੱਕੋ, ਜੇ ਕਿਸੇ ਦੇ ਮਨ 'ਚ ਗੱਲ ਆ, ਉਰੇ ਆਓ, ਉਰੇ ਆਓ। ਆਮ ਬੰਦਾ ਜੇ ਕੋਈ ਗੱਲ ਆ, ਉਰੇ ਆ ਕੇ ਕਰੋ ਯਾਰ। ਕਮਾਲ ਹੋ ਗਈ ਯਾਰ।
ਇਹ ਸਕੂਲ, ਇਹ ਜਿਹੜਾ ਹਸਪੀਟਲ ਆਪਣਾ ਜੀ, ਇਹ ਵੀ ਬਾਜ਼ਾਰ ਦੇ ਅੰਦਰ ਆਈ। ਜਦੋਂ ਤੱਕ ਐਂਬੂਲੈਂਸ ਬਾਜ਼ਾਰ ਕ੍ਰਾਸ ਕਰਦੀ ਆ, ਉਦੋਂ ਤੱਕ ਮਰੀਜ਼ ਪ੍ਰਾਣ ਨਿਕਲ ਜਾਂਦੇ ਆ ਜੀ।
ਉਹ ਮੈਂ ਕਹਿੰਦਾ ਇੱਕ ਆਪਾਂ ਸਮਾਣੇ ਵਾਲੇ ਕਹਿੰਦਾ ਮਰ ਗਏ, ਇੱਕ ਹਸਪੀਟਲ ਨਹੀਂ ਬਣਾ ਸਕਦੇ।
ਇਹ ਇਹ ਜਿਹੜਾ ਹਸਪੀਟਲ ਬਾਜ਼ਾਰ ਤੋਂ ਬਾਹਰ ਹੋਣਾ ਚਾਹੀਦਾ, ਰੋਡ ਦੇ ਉੱਪਰ।
ਬੋਲੋ ਮੇਰੇ ਨਾਲ ਵੀ ਹਸਪੀਟਲ ਬਣਾਵਾਂਗੇ। ਮੈਂ ਕਰਦਾ ਸਭ ਤੋਂ ਜ਼ਿਆਦਾ ਹੱਥ ਚੱਕੋ ਹਸਪੀਟਲ ਦਾ, ਹਸਪੀਟਲ ਲਈ ਹੱਥ ਚੱਕੋ।
ਹਸਪੀਟਲ ਦਾ ਬਾਜ਼ਾਰ ਦੇ ਅੰਦਰ ਆਈ। ਜਦੋਂ ਤੱਕ ਐਂਬੂਲੈਂਸ ਆਉਂਦੀ ਆ ਜਾਂਦੀ ਆ, ਮਰੀਜ਼ ਬੁਰਾ ਹੋ ਜਾਂਦਾ ਜੀ।
ਬੋਲੋ ਕਿ ਸਾਰੇ ਜਣ ਸਾਥ ਹੋਗੇ ਮੇਰਾ। ਮੈਂ ਚੱਕਦਾ ਇਹ ਮੁੱਦਾ, ਮੈਂ ਸਾਈਂ ਮੰਦਰ ਦਾ ਪ੍ਰਧਾਨ। ਹਸਪੀਟਲ ਬਣਾਉਣ ਦਾ ਮੁੱਦਾ, ਅਗਰਵਾਲ ਧਰਮਸ਼ਾਲਾ ਤੋਂ ਜਗ੍ਹਾ ਦਵਾਓ। ਉਹਨਾਂ ਨੇ ਕੀ ਕਰਨੀ ਹੈ ਜਗ੍ਹਾ ਢਾਈ ਕਿੱਲੇ? ਹਾਂ, ਨਾਮ ਰੱਖਾਂਗੇ ਅਗਰਵਾਲ ਵੈਲਫੇਅਰ ਸੁਸਾਇਟੀ। ਠੀਕ ਹੈ ਜੀ, ਤੁਸੀਂ ਸਾਥ ਦਿਓ ਸਾਰਾ ਜਣੇ। ਕੀ ਪੰਜਾਹ ਪੰਜਾਹ ਹਜ਼ਾਰ ਰੁਪਏ ਇੱਕ ਹਸਪੀਟਲ ਨਹੀਂ ਬਣਾ ਸਕੇ ਆਪਾਂ? ਆਪਾਂ ਰੋਜ਼ ਸੁਣਦੇ ਉਹ ਮਰ ਗਿਆ, ਉਹ ਮਰ ਗਿਆ, ਐਕਸੀਡੈਂਟ ਨਾਲ ਉਹ ਮਰ ਗਿਆ, ਪਟਿਆਲੇ ਤੱਕ ਪਹੁੰਚਿਆ ਹੀ ਨਹੀਂ ਹੈਗਾ ਸਾਲਾ। ਉਰੇ ਬਣਾਓ ਮੇਨ ਰੋਡ ਤੇ, ਪਟਿਆਲਾ ਰੋਡ ਦੇ ਉੱਤੇ
ਹਸਪੀਟਲ 'ਚ ਜਿੰਨਾ ਟਾਈਮ ਜਾਂਦੀ ਆ ਐਂਬੂਲੈਂਸ, ਉਹਨਾਂ ਟਾਈਮ ਨੂੰ ਬੰਦਾ ਡੈੱਡ ਹੋ ਜਾਂਦਾ।
ਬਣਾਓ। ਸਾਰੇ ਜਣੇ ਉੱਥੇ ਕਿਡਨੀਆਂ ਵਾਸਤੇ ਪਟਿਆਲੇ ਜਾ ਰਹੇ ਨੇ।
ਹਸਪੀਟਲ ਬਾਜ਼ਾਰ ਦੇ ਵਿੱਚ ਆਈ ਜਮਾ।
ਇਹ ਹੋ ਗਈ ਇੰਟਰਵਿਊ ਬਸ ਤੁਹਾਡੀ ਹੋ ਗਈ। ਉਹ ਜਮੇ ਹੀ ਕਲੰਕ ਹੋ ਤੁਸੀਂ ਵੀ ਯਾਰ, ਇੱਕ ਨੰਬਰ ਦੇ ਯਾਰ। ਉਰੇ ਬੋਲ ਰਿਹਾ ਸੀ, ਤੁਸੀਂ ਜਾਣ ਨੂੰ ਕਰ ਰਹੇ ਹੋ। ਫੋਰ ਲੈਨ ਬਣਵਾਓ ਇਹ ਤੇ। ਓਏ ਆ ਅਸੀਂ ਵੀ ਭੜਕੇ ਹੋਏ ਆ, ਪਰ ਅਸੀਂ ਅਸਲੀ ਗੱਲਾਂ ਕਰ ਰਹੇ ਆ। ਕਮਾਲ ਹੈ, ਤੁਸੀਂ ਮੈਂ ਇੰਟਰਵਿਊ ਦੇ ਰਿਹਾ, ਤੁਸੀਂ ਭੱਜ ਰਹੇ ਹੋ। ਕੀ ਗੱਲ ਬਾਈ? ਗਾਲ ਕੋਈ ਨਹੀਂ ਕੱਢੀ ਹੈਗੀ, ਲਾਹਨਤ।